ਬੋਲਦੇ ਹੋਏ ਕੋਈ ਆਵਾਜ਼ ਪੈ ਜੇ, ਤੁਹਾਡੀ ਤਰੱਕੀ ਹੋ ਜੇ, ਮੈਨੂੰ ਇਦੋਂ ਵੱਧ ਕੋਈ ਖੁਸ਼ੀ ਨਹੀਂ ਹੋਊਗੀ। ਪਰ ਇਹ ਜਿਹੜਾ ਵੀ ਕੋਈ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਆ, ਕੋਈ ਕਾਂਗਰਸ ਪਾਰਟੀ ਦਾ ਲੀਡਰ ਆ, ਜਿਹੜੇ ਮੇਰੇ ਖਿਲਾਫ ਐਫ ਆਈ ਆਰ ਕਰਾ ਰਹੇ ਨੇ, ਮੇਰੇ ਖਿਲਾਫ ਬੋਲ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਕਿਉਂ ਬੋਲਿਆ। ਖੜਗੇ ਸਾਹਿਬ, ਕਾਂਗਰਸ ਦੇ ਪ੍ਰਧਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਮੇਰੇ ਪੁਤਲੇ ਸਾੜ ਰਹੇ ਆ, ਮੇਰੇ ਪਿੱਛੇ ਨਾਅਰੇਬਾਜ਼ੀ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ, ਮੈਂ welcome ਕਰਦਾ, ਜੀ ਆਇਆਂ ਕਰਦਾ। ਸ਼ਾਇਦ ਕਿਤੇ ਰਾਹੁਲ ਗਾਂਧੀ ਦੇ ਜਾਂ ਗਾਂਧੀ ਫੈਮਿਲੀ ਦੇ ਕੋਈ ਤਸਵੀਰ ਉਹਨਾਂ ਦੀ, ਕੋਈ ਆਵਾਜ਼ ਉਹਨਾਂ ਦੀ ਕੰਨਾਂ 'ਚ ਪੈ ਜੇ, ਵੈਸੇ ਤਾਂ ਕਿਸੇ ਵਰਕਰ ਦੀ ਪੈਂਦੀ ਨਹੀਂ, ਪਰ ਜੇ ਤੁਹਾਡੀ ਮੇਰੇ ਖਿਲਾਫ ਬੋਲਦੇ ਹੋਏ ਕੋਈ ਆਵਾਜ਼ ਪੈ ਜੇ, ਤੁਹਾਡੀ ਤਰੱਕੀ ਹੋ ਜੇ, ਮੈਨੂੰ ਇਦੋਂ ਵੱਧ ਕੋਈ ਖੁਸ਼ੀ ਨਹੀਂ ਹੋਊਗੀ। ਪਰ ਇਹ ਜਿਹੜਾ ਵੀ ਕੋਈ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਆ, ਕੋਈ ਕਾਂਗਰਸ ਪਾਰਟੀ ਦਾ ਲੀਡਰ ਆ, ਜਿਹੜੇ ਮੇਰੇ ਖਿਲਾਫ ਐਫ ਆਈ ਆਰ ਕਰਾ ਰਹੇ ਨੇ, ਮੇਰੇ ਖਿਲਾਫ ਬੋਲ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਕਿਉਂ ਬੋਲਿਆ। ਮੈਂ ਫੇਰ ਇਹ ਗੱਲ ਦੁਬਾਰਾ ਰਿਪੀਟ ਕਰਦਾ, ਮੈਂ ਕਿਉਂ ਬੋਲਿਆ। ਮੈਂ ਦੋ ਦਿਨ ਵੇਟ ਕੀਤੀ। ਜੋ ਰਾਹੁਲ ਗਾਂਧੀ ਨੇ ਕਿਹਾ ਵੀ ਪੰਜਾਬ 'ਚ, ਦੇਸ਼ 'ਚ ਸਿੱਖਾਂ ਨੂੰ ਪੱਗ ਨਹੀਂ ਬੰਨਣ ਦਾ ਇਜਾਜ਼ਤ ਨਹੀਂ, ਉਹਨਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ, ਉਹਨਾਂ ਨੂੰ ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ, ਇਹ ਗੱਲ ਨੂੰ ਇੰਡੋਰਸ ਕੀਤਾ, ਇਸ ਗੱਲ ਨੂੰ ਉਸ ਗੱਲ ਨੂੰ ਕੰਡੈਮ ਕਰੋ ਜੇ ਤੁਸੀਂ ਦੇਸ਼ ਵਾਸੀ ਹੋ, ਦੇਸ਼ ਦੇ ਹੱਕ 'ਚ ਗੱਲ ਕਰਦੇ ਹੋ। ਇਸ ਕਰਕੇ ਇਹ ਬੜਾ ਜ਼ਰੂਰੀ ਆ, ਇਸ ਗੱਲ ਬਾਰੇ ਖੜਗੇ ਸਾਹਿਬ ਤੇ ਕਾਂਗਰਸ ਪਾਰਟੀ ਆ ਉਹ ਆਪਣਾ ਰੋਲ ਸਪਸ਼ਟ ਕਰੇ। ਖੜਗੇ ਸਾਹਿਬ, ਕਾਂਗਰਸ ਦੇ ਪ੍ਰਧਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਮੇਰੇ ਪੁਤਲੇ ਸਾੜ ਰਹੇ ਆ, ਮੇਰੇ ਪਿੱਛੇ ਨਾਅਰੇਬਾਜ਼ੀ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ, ਮੈਂ welcome ਕਰਦਾ, ਜੀ ਆਇਆਂ ਕਰਦਾ। ਸ਼ਾਇਦ ਕਿਤੇ ਰਾਹੁਲ ਗਾਂਧੀ ਦੇ ਜਾਂ ਗਾਂਧੀ ਫੈਮਿਲੀ ਦੇ ਕੋਈ ਤਸਵੀਰ ਉਹਨਾਂ ਦੀ, ਕੋਈ ਆਵਾਜ਼ ਉਹਨਾਂ ਦੀ ਕੰਨਾਂ 'ਚ ਪੈ ਜੇ, ਵੈਸੇ ਤਾਂ ਕਿਸੇ ਵਰਕਰ ਦੀ ਪੈਂਦੀ ਨਹੀਂ, ਪਰ ਜੇ ਤੁਹਾਡੀ ਮੇਰੇ ਖਿਲਾਫ ਬੋਲਦੇ ਹੋਏ ਕੋਈ ਆਵਾਜ਼ ਪੈ ਜੇ, ਤੁਹਾਡੀ ਤਰੱਕੀ ਹੋ ਜੇ, ਮੈਨੂੰ ਇਦੋਂ ਵੱਧ ਕੋਈ ਖੁਸ਼ੀ ਨਹੀਂ ਹੋਊਗੀ। ਪਰ ਇਹ ਜਿਹੜਾ ਵੀ ਕੋਈ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਆ, ਕੋਈ ਕਾਂਗਰਸ ਪਾਰਟੀ ਦਾ ਲੀਡਰ ਆ, ਜਿਹੜੇ ਮੇਰੇ ਖਿਲਾਫ ਐਫ ਆਈ ਆਰ ਕਰਾ ਰਹੇ ਨੇ, ਮੇਰੇ ਖਿਲਾਫ ਬੋਲ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੈਂ ਕਿਉਂ ਬੋਲਿਆ। ਮੈਂ ਫੇਰ ਇਹ ਗੱਲ ਦੁਬਾਰਾ ਰਿਪੀਟ ਕਰਦਾ, ਮੈਂ ਕਿਉਂ ਬੋਲਿਆ। ਮੈਂ ਦੋ ਦਿਨ ਵੇਟ ਕੀਤੀ। ਜੋ ਰਾਹੁਲ ਗਾਂਧੀ ਨੇ ਕਿਹਾ ਵੀ ਪੰਜਾਬ 'ਚ, ਦੇਸ਼ 'ਚ ਸਿੱਖਾਂ ਨੂੰ ਪੱਗ ਨਹੀਂ ਬੰਨਣ ਦਾ ਇਜਾਜ਼ਤ ਨਹੀਂ, ਉਹਨਾਂ ਨੂੰ ਕੜਾ ਪਾਉਣ ਦੀ ਇਜਾਜ਼ਤ ਨਹੀਂ, ਉਹਨਾਂ ਨੂੰ ਗੁਰਦੁਆਰੇ ਜਾਣ ਦੀ ਇਜਾਜ਼ਤ ਨਹੀਂ, ਇਹ ਗੱਲ ਨੂੰ ਇੰਡੋਰਸ ਕੀਤਾ, ਇਸ ਗੱਲ ਨੂੰ ਉਸ ਗੱਲ ਨੂੰ ਕੰਡੈਮ ਕਰੋ ਜੇ ਤੁਸੀਂ ਦੇਸ਼ ਵਾਸੀ ਹੋ, ਦੇਸ਼ ਦੇ ਹੱਕ 'ਚ ਗੱਲ ਕਰਦੇ ਹੋ। ਇਸ ਕਰਕੇ ਇਹ ਬੜਾ ਜ਼ਰੂਰੀ ਆ, ਇਸ ਗੱਲ ਬਾਰੇ ਖੜਗੇ ਸਾਹਿਬ ਤੇ ਕਾਂਗਰਸ ਪਾਰਟੀ ਆ ਉਹ ਆਪਣਾ ਰੋਲ ਸਪਸ਼ਟ ਕਰੇ। ਖੜਗੇ ਸਾਹਿਬ, ਕਾਂਗਰਸ ਦੇ ਪ੍ਰਧਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਮੇਰੇ ਪੁਤਲੇ ਸਾੜ ਰਹੇ ਆ, ਮੇਰੇ ਪਿੱਛੇ ਨਾਅਰੇਬਾਜ਼ੀ ਕਰ ਰਹੇ ਆ, ਮੈਂ ਉਹਨਾਂ ਨੂੰ ਕਹਿਣਾ, ਮੈਂ welcome ਕਰਦਾ, ਜੀ ਆਇਆਂ ਕਰਦਾ। ਸ਼ਾਇਦ ਕਿਤੇ ਰਾਹੁਲ ਗਾਂਧੀ ਦੇ ਜਾਂ ਗਾਂਧੀ ਫੈਮਿਲੀ ਦੇ ਕੋਈ ਤਸਵੀਰ ਉਹਨਾਂ ਦੀ, ਕੋਈ ਆਵਾਜ਼ ਉਹਨਾਂ ਦੀ ਕੰਨਾਂ 'ਚ ਪੈ ਜੇ, ਵੈਸੇ ਤਾਂ ਕਿਸੇ ਵਰਕਰ ਦੀ ਪੈਂਦੀ ਨਹੀਂ, ਪਰ ਜੇ ਤੁਹਾਡੀ ਮੇਰੇ ਖਿਲਾਫ ਬੋਲਦੇ ਹੋਏ ਕੋਈ ਆਵਾਜ਼ ਪੈ ਜੇ, ਤੁਹਾਡੀ ਤਰੱਕੀ।